ਭਾਵਨਾਵਾਂ ਨੂੰ ਪੂਰੀਆਂ ਵੀ ਕਰਦਾ ਹੈ। ਪਟਿਆਲੇ ਦੀ ਰਹਿਣ ਵਾਲੀ ਬੀਬੀ ਗੁਰਦਾਸਪੁਰ ਵਿਆਹੀ ਗਈ। ਉਹ ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਨ ਭਰੋਸਾ ਰੱਖਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਨੂੰ ਪ੍ਰਤੱਖ ਗੁਰਾਂ ਕੀ ਦੇਹ ਮੰਨਦੀ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਤੋਂ ਕੁਰਬਾਨ ਜਾਂਦੀ ਹੈ। ਪਰ ਇਹਦੇ ਮਾਤਾ ਪਿਤਾ ਜਿਹੜੇ ਨੇ, ਪੇਕਾ ਪਰਿਵਾਰ, ਉਹ ਕਿਸੇ ਦੇਹਧਾਰੀ ਗੁਰੂ ਨਾਲ ਜੁੜਿਆ ਹੋਇਆ ਹੈ। ਇਹ ਬੀਬੀ ਜਦੋਂ ਗੁਰਦਾਸਪੁਰ ਵਿਆਹੀ ਗਈ, ਬਾਜਵਾ ਪਰਿਵਾਰ ਹੈ ਇਹਦਾ, ਤੇ ਉਸ ਪਰਿਵਾਰ ਵਿੱਚ ਵਿਆਹੀ ਹੈ, ਬਾਣੀ ਨਾਲ ਜੁੜੀ ਹੈ। ਸਮਾਂ ਆਪਣੀ ਚਾਲ ਚੱਲਦਾ ਹੈ, ਘਰ ਦੇ ਵਿੱਚ ਬੱਚੇ ਵੀ ਹੋਏ, ਪਰਿਵਾਰ ਹੱਸਦਾ ਖੇਡਦਾ ਬਾਲ ਪਰਿਵਾਰ ਹੈ। ਪਤੀ ਦਾ ਐਕਸੀਡੈਂਟ ਹੋ ਗਿਆ, ਮੰਜੇ ਤੇ ਪੈ ਗਿਆ। ਕੁਝ ਸਮਾਂ ਚਲੋ ਇਲਾਜ ਹੋਇਆ, ਸਾਰਾ ਕੁਝ ਸਹਿਜੇ ਸਹਿਜੇ ਫਰਕ, ਪਰ ਰਾਜੀ ਨਹੀਂ ਹੋ ਰਹੇ। ਇੱਕ ਦਿਨ ਇਹ ਬੀਬੀ ਆਪਣੇ ਪੇਕੇ ਗਈ, ਜੂਨ ਦੀਆਂ ਛੁੱਟੀਆਂ ਸੀ ਤੇ ਛੁੱਟੀਆਂ ਵਿੱਚ ਆਪਣੇ ਪੇਕੇ ਪਰਿਵਾਰ ਵਿੱਚ ਗਈ ਹੈ ਤੇ ਉੱਥੇ ਕੁਝ ਦਿਨ ਰਹਿਣਾ ਕਿ ਬੱਚਿਆਂ ਦੀਆਂ ਛੁੱਟੀਆਂ ਨੇ। ਤੇ ਕੁਝ ਦਿਨ ਜਦੋਂ ਰਹੀ, ਇੱਕ ਦਿਨ ਇਹਦੀ ਮਾਂ ਜਿਹੜੀ ਹੈ, ਸੱਕੀ ਮਾਂ ਜਿਹੜੀ ਹੈ, ਉਹਨੇ ਰਾਤ ਬੈਠੇ ਇਹਦੇ ਨਾਲ ਗੱਲ ਗੱਲਬਾਤ ਸ਼ੁਰੂ ਕੀਤੀ। ਕਹਿਣ ਲੱਗੀ, ਵੇਖ ਕਿੰਨਾ ਸਮਾਂ ਹੋ ਗਿਆ ਤੇਰਾ ਪਤੀ ਰਾਜੀ ਨਹੀਂ ਹੋ ਰਿਹਾ, ਘਰ ਦੇ ਵਿੱਚ ਵੀ ਕੋਈ ਸੁੱਖ ਸ਼ਾਂਤੀ ਨਹੀਂ, ਤੇ ਤੂੰ ਮੇਰੀ ਗੱਲ ਮੰਨ, ਜਿਹੜੇ ਬਾਬੇ ਕੋਲ ਅਸੀਂ ਜਾਂਦੇ, ਜਿਹੜੇ ਦੇਹਧਾਰੀ ਗੁਰੂ ਕੋਲ ਕਹਿੰਦੀ ਅਸੀਂ ਜਾਂਦੇ, ਅਸੀਂ ਨਾਮਦਾਨ ਲਿਆ, ਤੂੰ ਵੀ ਮੇਰੇ ਨਾਲ ਚੱਲ, ਉਹਦੇ ਕੋਲੋਂ ਨਾਮਦਾਨ ਲੈ ਲੈ, ਉਸ ਬਾਬੇ ਦੇ ਉਸ ਗੁਰੂ ਦੇ ਨਾਲ ਜੁੜ, ਤੇਰਾ ਪਤੀ ਰਾਜੀ ਹੋ ਜਾਏਗਾ, ਤੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਆਏਗੀ। ਉਸ ਬੀਬੀ ਦਾ ਨਾਮ ਹੈ ਸੁਰਿੰਦਰ ਕੌਰ। ਇੱਕ ਕਿਤਾਬ ਹੈ ਰਣਜੀਤ ਸਿੰਘ ਰਾਣਾ ਦੀ ਲਿਖੀ, ਉਸ ਕਿਤਾਬ ਦਾ ਨਾਮ ਹੈ ਜਾਂ ਤੂੰ ਸਾਹਿਬ। ਉਸ ਕਿਤਾਬ ਵਿੱਚ ਉਹਨੇ ਆਪਣੀ ਹੱਡ ਬੀਤੀ ਲਿਖੀ ਹੈ। ਉਹ ਬੀਬੀ ਕਹਿੰਦੀ, ਮੇਰੀ ਮਾਂ ਨੇ ਮੈਨੂੰ ਇਹ ਗੱਲ ਕਹੀ ਕਿ ਤੂੰ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਦੇ ਤੇ ਦੇਹਧਾਰੀ ਗੁਰੂ ਦੇ ਨਾਲ ਜੁੜ। ਕਹਿੰਦੀ ਮੈਨੂੰ ਆਪਣੀ ਮਾਂ ਦੀਆਂ ਗੱਲਾਂ ਬਹੁਤ ਬੁਰੀਆਂ ਲੱਗੀਆਂ। ਕਹਿੰਦੀ ਮੈਂ ਉਹਨੂੰ ਜਵਾਬ ਦਿੱਤਾ ਕਿ ਮੇਰਾ ਗੁਰੂ ਸਰਬ ਕਲਾ ਸਮਰੱਥ ਹੈ, ਮੇਰਾ ਗੁਰੂ ਹਾਜ਼ਰਾ ਹਜ਼ੂਰ ਹੈ, ਜ਼ਾਹਰਾ ਜ਼ਹੂਰ ਹੈ, ਪ੍ਰਤੱਖ ਗੁਰਾਂ ਕੀ ਦੇਹ ਹੈ। ਤੇ ਮਾਂ ਨੇ ਇੱਕ ਤਾਨਾ ਮਾਰਿਆ, ਕਹਿੰਦੀ ਕਾਹਦਾ ਗੁਰੂ, ਨਾ ਸੁਣਦਾ ਨਾ ਬੋਲਦਾ, ਨਾ ਸਾਡੀਆਂ ਆਵਾਜ਼ਾਂ ਸੁਣੇ ਨਾ ਬੋਲੇ, ਜਿੰਨਾ ਚਿਰ ਪੰਜ ਜਾਣੇ ਲੈਣ ਨਾ ਜਾਣ ਘਰ ਨਹੀਂ ਆ ਸਕਦਾ, ਕਿੰਨੀ ਤਿਆਰੀ ਕਰੀਏ ਫਿਰ ਆਉਂਦਾ ਹੈ। ਕਿ ਕਾਹਦਾ ਗੁਰੂ, ਸਾਡਾ ਗੁਰੂ ਤੇ ਪ੍ਰਤੱਖ ਦੇਹ ਹੈ, ਜਦੋਂ ਵੀ ਫੋਨ ਕਰੀਏ, ਜਦੋਂ ਆਵਾਜ਼ ਮਾਰੀਏ, ਉਹ ਚੱਲ ਕੇ ਆ ਜਾਂਦਾ ਹੈ, ਉਹ ਤੇ ਸਾਡੀਆਂ ਸੁਣਦਾ ਹੈ, ਸਾਡੇ ਨਾਲ ਗੱਲਾਂ ਕਰਦਾ ਹੈ, ਤੇ ਤੇਰਾ ਗੁਰੂ ਕਾਹਦਾ ਗੁਰੂ। ਉਹ ਬੀਬੀ ਕਹਿੰਦੀ ਮੈਂ ਆਪਣੀ ਮਾਂ ਨੂੰ ਕੁਝ ਕਹਿ ਤੇ ਨਹੀਂ ਸਕੀ, ਪਰ ਇਹ ਗੱਲਾਂ ਮੇਰੇ ਮਨ ਵਿੱਚ ਬੜੀਆਂ ਰੜਕਦੀਆਂ ਸੀ। ਮਨ ਬੜਾ ਦੁਖੀ ਹੋਇਆ। ਕਹਿੰਦੀ ਦਿਨ ਚੜ੍ਹਿਆ, ਕਹਿੰਦੀ ਆਪਣੇ ਬੱਚਿਆਂ ਨੂੰ ਉਠਾਇਆ, ਤਿਆਰ ਕੀਤਾ, ਪਟਿਆਲੇ ਤੋਂ ਗੁਰਦਾਸਪੁਰ ਦੀ ਬੱਸ ਫੜੀ ਤੇ ਸਾਰਾ ਰਾਹ ਮਨ ਵਿੱਚ ਇਹੀ ਵਿਚਾਰ ਚੱਲਦੇ ਰਹੇ ਜਿਹੜਾ ਮਾਂ ਨੇ ਤਾਨਾ ਮਾਰਿਆ ਸੀ।
ਸਿਆਣੇ ਕਹਿੰਦੇ ਹਥਿਆਰ ਦਾ ਲੱਗਾ ਫੱਟ ਤੇ ਜਿਹੜਾ ਰਾਜੀ ਹੁੰਦਾ ਹੈ, ਸ਼ਬਦਾਂ ਦੀ ਮਾਰੀ ਮਾਰ ਜਿਹੜੀ ਜ਼ਖਮ ਸ਼ਬਦ ਦਾ ਹੈ ਨਾ, ਇਹ ਰਾਜੀ ਨਹੀਂ ਹੁੰਦਾ। ਮਾਂ ਦੀਆਂ ਕਈਆਂ ਗੱਲਾਂ ਰੜਕਦੀਆਂ ਸੀ ਕਿ ਤੇਰਾ ਗੁਰੂ ਕਿਹੜਾ ਬੋਲਦਾ ਹੈ, ਤੇਰਾ ਗੁਰੂ ਕਿਹੜਾ ਗੱਲਾਂ ਕਰਦਾ ਹੈ, ਤੇਰਾ ਗੁਰੂ ਕਿਹੜਾ ਆਪੇ ਚੱਲ ਕੇ ਆਉਂਦਾ ਹੈ। ਕਹਿੰਦੀ ਮੈਂ ਇਹੀ ਕੁਝ ਸੋਚਦੀ ਸੋਚਦੀ ਮਨ ਵਿੱਚ ਬੜੀ ਉਦਾਸ ਆਪਣੇ ਘਰ ਆਈ। ਕਹਿੰਦੀ ਬਾਰਾਂ ਵਜੇ ਸੀ, ਬੱਦਲਵਾਈ ਹੋਈ ਸੀ, ਮੀਂਹ ਪੈ ਰਿਹਾ ਸੀ ਨਿੱਕਾ ਨਿੱਕਾ, ਤੇ ਰਾਤ ਵੀ ਮੀਂਹ ਪੈ ਕੇ ਹਟਿਆ, ਦਿਨੇ ਵੀ ਬਾਰਿਸ਼ ਹੋ ਰਹੀ ਸੀ। ਕਹਿੰਦੀ ਮੈਂ ਘਰ ਆਈ ਬਾਰਾਂ ਵਜੇ, ਕਹਿੰਦੀ ਮੈਂ ਘਰ ਪਹੁੰਚੀ। ਉਹਨੇ ਸਭ ਕੁਝ ਲਿਖਿਆ ਆਪਣੀ ਕਿਤਾਬ, ਉਹਨੇ ਲੇਖ ਲਿਖਿਆ। ਕਹਿੰਦੀ ਬਾਰਾਂ ਵਜੇ ਘਰ ਆਈ, ਮੈਂ ਆਪਣੇ ਘਰ ਦੇ ਅੰਦਰ ਦਾਖਲ ਹੋਈ, ਖਲਾਰਾ ਬੜਾ ਸੀ। ਕਹਿੰਦੀ ਮੈਂ ਆਪਣਾ ਘਰ ਦੀ ਸਾਫ਼ ਸਫਾਈ ਕਰ ਰਹੀ ਸੀ ਤੇ ਸਾਢੇ ਬਾਰਾਂ ਵਜੇ, ਬਾਰਾਂ ਵਜੇ ਉਹ ਘਰ ਆਈ। ਕਹਿੰਦੀ ਸਾਢੇ ਬਾਰਾਂ ਵਜੇ ਘਰ ਦਾ ਦਰਵਾਜ਼ਾ ਖੜਕਿਆ। ਕਹਿੰਦੀ ਮੈਂ ਦਰਵਾਜ਼ਾ ਖੋਲ੍ਹਿਆ ਤੇ ਬਾਹਰ ਦਾ ਦ੍ਰਿਸ਼ ਵੇਖ ਕੇ ਕਹਿੰਦੀ ਮੇਰੇ ਨੇਤਰ ਭਰ ਆਏ। ਕਿਉਂ? ਕਹਿੰਦੀ ਬਾਹਰ ਸਾਡੇ ਗੁਆਂਢ ਵਿੱਚ ਹੀ ਰਹਿੰਦਾ ਇੱਕ ਮਾਸਟਰ ਖੜਾ ਹੈ, ਉਹਦਾ ਨਾਮ ਹੈ ਅਵਤਾਰ ਸਿੰਘ। ਉਹ ਮਾਸਟਰ ਸਾਡੀ ਕਲੋਨੀ ਵਿੱਚ ਇੱਕ ਸਰਕਾਰੀ ਸਕੂਲ ਹੈ, ਉਹ ਸਕੂਲ ਦੇ ਵਿੱਚ ਪੜ੍ਹਾਉਂਦਾ ਹੈ। ਕਹਿੰਦੀ ਉਹਦੇ ਸਿਰ ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ। ਤੇ ਕਹਿੰਦੀ ਮੇਰੇ ਨੇਤਰ ਭਰ ਆਏ, ਮੇਰੇ ਕੋਲ ਕੋਈ ਸ਼ਬਦ ਨਹੀਂ ਮੈਂ ਬੋਲ ਸਕਦੀ। ਤੇ ਉਹ ਮਾਸਟਰ ਨੇ ਗੱਲ ਸ਼ੁਰੂ ਕੀਤੀ, ਕਹਿਣ ਲੱਗਿਆ ਕਿ ਜਿਹੜਾ ਸਾਡੇ ਨੇੜੇ ਸਕੂਲ ਹੈ, ਇਹ ਗੁਰੂ ਗ੍ਰੰਥ ਸਾਹਿਬ ਉੱਥੇ ਪ੍ਰਕਾਸ਼ਮਾਨ ਸਨ ਤੇ ਰਾਤ ਦੀ ਬਾਰਿਸ਼ ਬਹੁਤ ਹੋਈ, ਜਿਸ ਕਮਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ਮਾਨ ਸਨ ਉਹ ਕਮਰਾ ਚੋਣ ਲੱਗ ਗਿਆ ਤੇ ਜਿਹੜੀ ਸਕੂਲ ਦੀ ਪ੍ਰਿੰਸੀਪਲ ਹੈ ਉਹਨੂੰ ਹੋਰ ਕਮਰਾ ਦੇਣ ਵਾਸਤੇ ਕਿਹਾ, ਪਰ ਉਹਨੇ ਮਨਾ ਕਰ ਦਿੱਤਾ। ਉਹਨੇ ਇੱਕ ਗੱਲ ਕਹੀ ਹੈ, ਜੇ ਇੰਨਾ ਹੀ ਤੈਨੂੰ ਗੁਰੂ ਨਾਲ ਪਿਆਰ ਹੈ ਤੇ ਆਪਣੇ ਘਰ ਲੈ ਜਾ। ਤੇ ਉਹ ਮਾਸਟਰ ਅਵਤਾਰ ਸਿੰਘ ਉਹਦਾ ਨਾਮ ਹੈ, ਕਹਿੰਦਾ ਮੈਂ ਜਦੋਂ ਤੁਰਿਆ ਹੁੰਦਾ ਤੇ ਮੇਰੇ ਮਨ ਵਿੱਚ ਬਾਰ-ਬਾਰ ਇਹ ਖਿਆਲ ਆਉਂਦਾ ਸੀ, ਮੈਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤੇ ਲੈ ਆਇਆ, ਪਰ ਪ੍ਰਕਾਸ਼ ਕਿੱਥੇ ਕਰਾਂਗਾ, ਮੇਰੇ ਵੀ ਘਰ ਦੋ ਹੀ ਕਮਰੇ ਨੇ ਜਿਹਦੇ ਵਿੱਚ ਅਸੀਂ ਸਾਰਾ ਪਰਿਵਾਰ ਗੁਜ਼ਾਰਾ ਕਰਦੇ ਹਾਂ। ਤੇ ਉਹ ਬੀਬੀ ਨੂੰ ਦੱਸਦਾ, ਕਹਿੰਦਾ ਮੈਂ ਜਦੋਂ ਤੁਹਾਡੇ ਘਰ ਦੇ ਦਰਵਾਜ਼ੇ ਅੱਗੇ ਆਇਆ, ਮੇਰੇ ਮਨ ਵਿੱਚ ਆਇਆ ਇਹ ਤੇ ਬਾਜਵਾ ਪਰਿਵਾਰ ਦਾ ਘਰ ਹੈ ਤੇ ਇਹਨਾਂ ਦੇ ਘਰ ਦੇ ਵਿੱਚ ਤੇ ਬੜੇ ਕਮਰੇ ਨੇ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਰਧਾਲੂ ਵੀ ਨੇ, ਤੇ ਇਹਨਾਂ ਨੂੰ ਕਿਉਂ ਨਾ ਪੁੱਛ ਲਾਂ। ਕਹਿੰਦੀ ਉਹ ਉਹ ਬੀਬੀ ਲਿਖਦੀ, ਕਹਿੰਦੀ ਫਿਰ ਉਹਨੇ ਜਦੋਂ ਮੈਨੂੰ ਇਹ ਕਿਹਾ ਕਿ ਕੀ ਤੁਹਾਡੇ ਘਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੁਝ ਦਿਨ ਕਰ ਸਕਦੇ ਹੈ, ਤੇ ਕਹਿੰਦੀ ਮੇਰੇ ਨੇਤਰ ਭਰ ਆਏ, ਧਾਹਾਂ ਨਿਕਲ ਗਈਆਂ। ਸਤਿਗੁਰੂ ਮੈਂ ਤੇ ਇਹ ਸੋਚਦੀ ਸੀ ਕਿਤੇ ਮੇਰੀ ਮਾਂ ਸੱਚ ਹੀ ਨਾ ਕਹਿੰਦੀ ਹੋਵੇ ਕਿ ਸਾਡਾ ਗੁਰੂ ਕਿਹੜਾ ਸੁਣਦਾ ਹੈ, ਸਾਡਾ ਗੁਰੂ ਕਿਹੜਾ ਬੋਲਦਾ ਹੈ, ਸਾਡਾ ਗੁਰੂ ਕਿਹੜਾ ਬਿਨਾਂ ਬੁਲਾਇਆ ਆਉਂਦਾ ਹੈ, ਪਰ ਸਤਿਗੁਰੂ ਤੂੰ ਤੇ ਮੈਨੂੰ ਬੁਲਾਉਣ ਵੀ ਨਹੀਂ ਦਿੱਤਾ, ਤੂੰ ਤੇ ਬਿਨਾਂ ਬੁਲਾਇਆ ਹੀ ਮੇਰੇ ਘਰ ਚੱਲ ਕੇ ਆ ਗਿਆ। ਕਹਿੰਦੀ ਮੈਨੂੰ ਸਮਝ ਨਾ ਆਵੇ ਕਰਾਂ ਕੀ। ਉਸੇ ਵੇਲੇ ਕਹਿੰਦੀ ਮੈਂ ਅੰਦਰ ਗਈ, ਇੱਕ ਕਮਰਾ ਤਿਆਰ ਕੀਤਾ, ਛੇਤੀ ਛੇਤੀ ਚੰਦੋਆ ਲਾਇਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਾਇਆ। ਤੇ ਜਦੋਂ ਪ੍ਰਕਾਸ਼ ਕੀਤਾ ਹੁਕਮਨਾਮਾ ਲਿਆ। ਕਹਿੰਦੀ ਗੁਰੂ ਅਰਜਨ ਸਾਹਿਬ ਜੀ ਬੋਲ ਕੇ ਕਹਿ ਰਹੇ ਸੀ, ਤੂੰ ਉਦਾਸ ਨਾ ਹੋ, ਜਿਹੜਾ ਪ੍ਰਤੱਖ ਗੁਰੂ ਹੈ, ਇਹ ਸਰਬ ਕਲਾ ਸਮਰੱਥ ਗੁਰੂ ਹੈ। ਇਹ ਗੁਰਬਾਣੀ ਦਾ ਬਚਨ ਸੀ, ਧਨਾਸਰੀ ਮਹੱਲਾ ਪੰਜਵਾਂ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖੇ ਅਵਲੋਕਣ ਕੀਨੋ, ਦਾਸ ਕਾ ਦੂਖ ਬਿਦਾਰਿਓ, ਹਰ ਜਨ ਰਾਖੇ ਗੁਰ ਗੋਬਿੰਦ ਤੂੰ ਕਿਉ ਡੋਲਦੀ ਐ। ਜਿਹੜੇ ਗੁਰੂ ਦੇ ਚਰਨਾਂ ਨਾਲ ਜੁੜਦੇ ਉਹਨਾਂ ਦੀ ਲਾਜ ਗੁਰੂ ਆਪ ਰੱਖਦਾ। ਹਰ ਜਨ ਰਾਖੇ ਗੁਰ ਗੋਬਿੰਦ, ਕੰਠ ਲਾਏ ਅਵਗੁਣ ਸਭ ਮਿਟੈ, ਦਇਆਲ ਪੁਰਖ ਬਖਸੰਦ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਉਸ ਦਿਨ ਤੋਂ ਬਾਅਦ ਕਹਿੰਦੀ ਅੱਜ ਤੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਸਾਡੇ ਘਰ ਹੈ। ਜਿਹੜਾ ਪੇਕਾ ਪਰਿਵਾਰ ਦੇਹਧਾਰੀ ਗੁਰੂ ਨਾਲ ਜੁੜਿਆ ਸੀ, ਉਸ ਗੁਰੂ ਨੂੰ ਛੱਡ ਕੇ ਉਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ਼ਰਧਾਲੂ ਬਣ ਗਏ। ਮੈਂ ਬੇਨਤੀ ਕੀਤੀ ਸੀ ਆਰੰਭ ਵਿੱਚ, ਕਦੇ ਮਨ ਵਿੱਚ ਸ਼ੰਕਾ ਨਾ ਕਰੀਏ ਕਿ ਗੁਰੂ ਗ੍ਰੰਥ ਸਾਹਿਬ ਕੀ ਬੋਲਦਾ, ਸਾਡੀਆਂ ਸੁਣਦਾ, ਸਾਡੇ ਨਾਲ ਗੱਲਾਂ ਕਰਦਾ। ਨਹੀਂ, ਤੁਸੀਂ ਭਾਵਨਾ ਬਣਾਇਓ, ਸੱਚ ਕਰਕੇ ਜਾਣਿਓ, ਗੁਰੂ ਗ੍ਰੰਥ ਸਾਹਿਬ ਸਾਡੀ ਸੁਣਦਾ ਵੀ ਹੈ, ਸਾਡੇ ਨਾਲ ਬੋਲਦਾ ਵੀ ਹੈ ਤੇ ਸਾਡੀਆਂ ਭਾਵਨਾਵਾਂ ਦੀ ਕਦਰ ਵੀ ਕਰਦਾ ਹੈ ਤੇ ਸਾਡੇ ਮਨ ਦੀਆਂ ਇੱਛਾਵਾਂ ਪੂਰੀਆਂ ਵੀ ਕਰਦਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੁੜੀਏ। ਹੋਈਆਂ।